ਕਾਲ ਐਵਰੀਬਾਡੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਜੀ ਸਾਡੇ ਨਵੇਂ YouTube channel Forever Punjabi ਦੇ ਉੱਤੇ। ਤੇ ਅਸੀਂ ਚੱਲੇ ਆਂ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਆਪਣੇ ਨਵੇਂ ਚੈਨਲ ਦੀ ਸ਼ੁਰੂਆਤ ਹੋ ਰਹੀ ਹੈ ਜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦੇ ਨਾਲ। ਅਸੀਂ ਆਏ ਆਂ ਜੀ ਤਤਕਾਲ ਟਿਕਟ ਕਰਾਉਣ ਸਟੇਸ਼ਨ ਦੇ ਉੱਤੇ ਤੇ ਬਾਕੀ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਤਤਕਾਲ ਟਿਕਟ ਦਾ ਕੀ ਪ੍ਰੋਸੈਸ ਆ। ਤੇ ਨਾਲ ਦੇ ਨੂੰ ਉਡੀਕਣ ਆ, ਬਸ ਆਉਣ ਹੀ ਵਾਲਾ ਹੈ ਤੇ ਫਿਰ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਸਿਸਟਮ ਹੈ ਅੱਗੇ ਦਾ। ਜੀ ਮਿੱਤਰੋ ਜੀ, ਆ ਗਿਆ ਆਪਣਾ ਭਰਾ ਵੱਡਾ, ਚੈੱਕ ਕਰੋ। ਤੇ ਅਸੀਂ ਚੱਲੇ ਆਂ ਜੀ ਤਤਕਾਲ ਦੀ ਟਿਕਟ ਕਰਵਾਉਣ, ਕਿਉਂਕਿ ਇਹਨੂੰ ਸਾਰੇ ਪ੍ਰੋਸੈਸ ਦਾ ਪਤਾ ਆ ਤੇ ਮੈਨੂੰ ਇੰਨਾ ਪਤਾ ਨਹੀਂ ਹੈਗਾ, ਇਹ ਕਰਵਾਉਂਦਾ ਹੀ ਰਹਿੰਦਾ ਆ। ਤੇ ਚੱਲ ਕੇ ਤੁਹਾਨੂੰ ਵਿਖਾਉਂਦੇ ਆ ਅੱਗੇ ਦਾ ਪ੍ਰੋਸੈਸ ਕੀ ਆ। ਚਲੋ ਜੀ, ਮਿਲਦੇ ਆ ਅੱਗੇ ਜਾ ਕੇ। ਤਤਕਾਲ ਟਿਕਟ ਕਰਾਉਣ ਵਾਸਤੇ ਆਪਾਂ ਨੂੰ ਜਾਣਾ ਪੈਂਦਾ ਜੀ ਸਾਰਾ ਸਟੇਸ਼ਨ ਕ੍ਰਾਸ ਕਰਕੇ ਇਧਰੋਂ ਥੱਲੇ ਉਤਰਨਾ ਨਾ। ਹਾਂ, ਇਹ ਇਧਰਲੇ ਬੰਨੇ ਕਿਹੜੀ ਸੜਕ ਆ ਜਿਹੜੀ, ਇਹ ਕਿਹੜੀ ਸੜਕ ਦਾ ਗੇਟ ਆ ਇਧਰਲਾ? ਪਿਛਲੀ ਬੈਕ ਸਾਈਡ ਲੱਗਦੀ। ਹਾਂ, ਤਤਕਾਲ ਟਿਕਟ ਇੱਥੋਂ ਹੋਣੀ।
ਇੱਧਰ ਨਹੀਂ ਹੁੰਦੀ ਖਰੇ?
ਨਹੀਂ, ਇੱਥੋਂ ਤਤਕਾਲ ਕਰਾਈ।
ਹਾਂ, ਠੀਕ ਠੀਕ।
ਚਲੋ ਜੀ, ਚੱਲ ਕੇ ਵੇਖਦੇ ਆ ਇਧਰੋਂ ਤਤਕਾਲ ਟਿਕਟ ਹੁੰਦੀ ਕਿ ਨਹੀਂ ਹੁੰਦੀ। ਫਿਲਹਾਲ ਤੇ ਵੇਖਨੇ ਕੋਸ਼ਿਸ਼ ਕਰਕੇ। ਹਾਂਜੀ, ਆਹ ਇਹ ਤਤਕਾਲ ਵਾਲਾ ਆਫਿਸ ਜਿੱਥੋਂ ਤਤਕਾਲ ਟਿਕਟਾਂ ਦੀ ਰਿਜ਼ਰਵੇਸ਼ਨ ਹੁੰਦੀ ਹੈ। ਇੱਕ ਨੰਬਰ ਤੋਂ ਤੁਹਾਨੂੰ ਫਾਰਮ ਮਿਲੇਗਾ ਟਿਕਟ ਤਤਕਾਲ ਕਰਵਾਉਣ ਵਾਸਤੇ ਤੇ ਇੱਥੇ ਕਾਊਂਟਰ ਬਣਿਆ, ਇੱਥੇ ਤੁਸੀਂ ਆਪਣਾ ਕਰਵਾ ਸਕਦੇ ਜੇ, ਭਰ ਸਕਦੇ ਫਿਲ ਕਰਕੇ। ਤੇ ਬਾਕੀ ਉਹ ਉਧਰਲੀ ਸਾਈਡ ਤੇ ਜਾ ਕੇ ਤੇ ਤੁਹਾਨੂੰ ਮਤਲਬ ਜਮ੍ਹਾਂ ਕਰਵਾਉਣਾ ਪੈਣਾ। ਉਹ ਵੇਖੋ ਖਿੜਕੀ ਨੰਬਰ ਲਿਖਿਆ, ਕਾਊਂਟਰ ਨੰਬਰ ਲਿਖਿਆ, ਜਿੱਥੋਂ ਤੁਹਾਨੂੰ ਦੱਸਿਆ ਜਾਏਗਾ ਉੱਥੇ ਜਾ ਕੇ ਤੁਸੀਂ ਕਰਵਾਉਣਾ। ਬਾਅਦ ਵਿੱਚ ਇੱਥੇ ਤੁਹਾਡੀ ਲਾਈਨ ਵੀ ਲੱਗੇਗੀ, ਹੋ ਸਕਦਾ ਕਈ ਤਾਂ ਲਾਈਨ ਵੀ ਲੱਗ ਜਾਂਦੀ ਹੁੰਦੀ ਆ।